ਅੱਜ ਅਸੀਂ ਆਏ ਹਾਂ ਓਲਡ ਰਾਜਪੁਰਾ, ਪੁਰਾਣਾ ਰਾਜਪੁਰਾ ਦੀ ਇਹ ਸੰਘਣੀਆਂ ਗਲੀਆਂ ਤੁਸੀਂ ਦੇਖ ਸਕਦੇ ਹੋ। ਗਰੀਬ ਪਰਿਵਾਰ ਰਹਿੰਦਾ ਹੈ। ਅੱਜ ਉਹਦੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਪੁਲਿਸ ਜਿਹੜੀ ਹੈ, ਰਾਜਪੁਰਾ ਫੋਕਲ ਪੁਆਇੰਟ ਪੁਲਿਸ, ਕਿਸ ਤਰ੍ਹਾਂ ਉਹਦੇ ਜੋ ਸਾਨੂੰ ਮਦਈ ਨੇ ਦੱਸਿਆ ਕਿਵੇਂ ਉਹਦੇ ਨਾਲ ਧੱਕਾ ਹੋ ਰਿਹਾ ਹੈ। ਚੋਰ ਨੂੰ ਫੜ ਕੇ ਉਹਦੀ ਵੀਡੀਓ ਬਣਾਈ ਗਈ ਹੈ। ਚੋਰ ਸਾਰੀਆਂ ਚੀਜ਼ਾਂ ਮੰਨਿਆ ਕਿ ਅਸੀਂ ਕੀ ਕੀ ਇਸ ਘਰ ਤੋਂ ਚੋਰੀ ਕੀਤਾ ਸੀਗਾ, ਤੇ ਫੜ ਕੇ ਜਦ ਘਰ ਦੇ ਪੁਲਿਸ ਦੇ ਹਵਾਲੇ ਕਰਦੇ ਆ ਤਾਂ ਉਸ ਤੋਂ ਬਾਅਦ ਜਿਹੜਾ ਹੈ।
ਤੋਂ ਬਾਅਦ ਅਸੀਂ ਆਪ ਹੀ ਪਤਾ ਲਗਾ ਕੇ ਉਹਨੂੰ ਪਕੜ ਲਿਆ ਅਤੇ ਉਹਨੂੰ ਸਾਰਾ ਕੁਛ ਉਸ ਤੋਂ ਪੁੱਛਿਆ, ਉਹਨੇ ਸਾਰਾ ਕੁਛ ਮੰਨ ਲਿਆ ਕਿ ਮੈਂ ਚੋਰੀ ਕੀਤੀ ਸੀਗੀ। ਅਤੇ ਉਸ ਤੋਂ ਬਾਅਦ ਅਸੀਂ ਉਹਨੂੰ ਪਕੜ ਕੇ ਪੁਲਿਸ ਸਟੇਸ਼ਨ ਦੇ ਕੇ ਆਏ ਫੋਕਲ ਪੁਆਇੰਟ ਦੇ ਵਿੱਚ ਹੀ। ਪੁਲਿਸ ਸਟੇਸ਼ਨ ਦੇਣ ਤੋਂ ਬਾਅਦ ਉਹਨਾਂ ਨੇ ਉੱਥੇ ਇੰਸਪੈਕਟਰ ਬਲਵੀਰ ਸਿੰਘ ਸੀਗੇ, ਉਹਨਾਂ ਨੂੰ ਹੈਂਡਓਵਰ ਕਰਕੇ ਆਏ ਚੋਰ ਨੂੰ ਜੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਹੁਣ ਚਲੇ ਜਾਓ, ਕਿ ਅਸੀਂ ਇਸ ਤੋਂ ਸਾਰੀ ਪੁੱਛਗਿੱਛ ਕਰਕੇ ਸਮਾਨ ਬਰਾਮਦ ਕਰਕੇ ਤੁਹਾਨੂੰ ਅਗਲੇ ਦਿਨ ਬੁਲਾਵਾਂਗੇ। ਅੱਜ ਸਰ 14 ਤਰੀਕ ਹੋ ਗਈ, ਅਸੀਂ 8 ਤਰੀਕ ਨੂੰ ਚੋਰ ਨੂੰ ਫੜ ਕੇ ਦੇ ਕੇ ਆਏ ਸੀਗੇ। ਅੱਜ ਤੱਕ ਸਾਨੂੰ ਪੁਲਿਸ ਸਟੇਸ਼ਨ ਤੋਂ ਕੋਈ ਵੀ ਫੋਨ ਨਹੀਂ ਆਇਆ, ਨਾ ਹੀ ਸਾਨੂੰ ਉੱਥੇ ਬੁਲਾਇਆ ਗਿਆ, ਔਰ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਅਗਲੇ ਦਿਨ ਹੀ ਚੋਰ ਨੂੰ ਛੱਡ ਦਿੱਤਾ।
ਆਹ ਦੇਖੋ ਸਮਾਨ,
ਦੇਖੋ ਕਿੰਨਾ ਹੈ।
ਇਹ ਸਮਾਨ ਕਿੱਥੋਂ ਲੈ ਕੇ ਆਏ?
ਇਹ ਮੇਰਾ ਆਦਮੀ ਸ਼ਿਵਜੀ ਬਣਦਾ ਨਾ, ਇਹ ਬਹੁਤ ਭੋਲਾ ਬਣਦਾ।
ਅੱਛਾ, ਇਹਦੇ ਚ ਸੀ ਇਹ।
ਓਏ ਕਹਾਂ ਜਾ ਰਿਹਾ ਤੂੰ, ਕਹਾਂ ਜਾ ਰਿਹਾ? ਚੱਲ।
ਓਏ
ਓਏ ਮਾਰੋ ਨਾ, ਮਾਰੋ ਨਾ, ਮਾਰੋ ਨਾ।
ਇਹ ਤਾਂ ਕਿਵੇਂ ਕਹਿਣਾ, ਇਹਨਾਂ ਨੂੰ ਪੁੱਛਦਾ।
ਉਹ ਇੱਕ ਮਿੰਟ ਯਾਰ।
ਉਹ ਸਾਡਾ ਹੀ ਸਮਾਨ ਆ, ਸਾਡੀ ਵੀਰੇ ਚੋਰੀ ਹੋਈ ਹੈ।
ਉਹ ਗੱਲ ਤਾਂ ਸੁਣ ਯਾਰ, ਕਮਾਲ ਹੈ, ਮੈਂ ਭੱਜ ਰਿਹਾ ਤੇਰੇ ਤੋਂ।
ਉਹ ਨਾ,
ਮੇਰੀ ਗੱਲ ਸੁਣ ਯਾਰ, ਗੱਲ ਤਾਂ ਸੁਣ, ਮੈਂ ਆਪ ਆਇਆ।
एक मिनट चुप कर जाओ।
ਤੂੰ ਮੇਰੀ ਗੱਲ ਸੁਣ, ਟੁੱਲੂ ਪੰਪ
ਸਾਰਾ ਸਮਾਨ ਦੇ ਦੇ।
ये जो लेके आया हमारे को,
ਮੰਮਾ ਜੀ, ਮੇਰੇ ਕੋਲ
ਇਹ ਨਵਾਂ ਟੁੱਲੂ ਪੰਪ ਉੱਥੋਂ ਘਰੋਂ ਉਹ ਉੱਠਿਆ, 6 ਦਿਨ ਹੋ ਗਏ, 5 ਦਿਨ ਹੋ ਗਏ।
15 ਦਿਨ ਸਾਡੇ ਕੋਠੇ ਤੇ ਚੜ੍ਹਿਆ ਜੀ ਇਹ ਬੰਦਾ। ਸਾਨੂੰ ਕਿਸੇ ਨੇ ਕਿਹਾ ਕੁੱਤਾ ਭੌਂਕਿਆ, ਅਸੀਂ ਉੱਠੇ, ਲਾਈਟ ਜਗਾਈ।
ਭੰਨ ਦੇਣਾ ਜੀ ਸਾਨੂੰ ਦੱਸ।
ਪਹਿਲਾਂ ਗੱਲ ਸੁਣੋ, ਇਹ ਬੰਦ ਕਰੀ 2 ਮਿੰਟ।
ਤੇਲ ਦੀ ਬੋਤਲਾਂ, ਗਲਾਸ।
ਚੱਕ ਤੂੰ ਸਮਾਨ ਕਰ। ਮੰਮੀ ਬਣਾ, ਮੰਮੀ ਬਣਾ ਪਹਿਲਾਂ ਯਾਰ।
ਇੱਕ ਵੀ ਗਲਾਸ ਦੀ ਬੋਤਲ ਨਵੇਂ ਲੈ ਕੇ
ਉਹ ਲੈ ਲੈ ਲੈ।
ਮੇਰੇ ਘਰ ਦੇ ਵਿੱਚ ਇਹਨਾਂ ਨੇ।
ਆਪਣੇ ਆਪ ਕਰ ਰਿਹਾ। ਕੋਈ ਨਾ, ਕੋਈ ਨਾ ਫੜੋ ਸਮਾਨ। ਨਹੀਂ, ਅਸੀਂ ਨਹੀਂ ਫੜਦੇ ਸਮਾਨ। ਅਸੀਂ ਆਪਣਾ ਬੰਦਾ ਫੜੇਗਾ ਸਮਾਨ। ਇਹ ਸਾਰਾ ਸਮਾਨ ਵਿੱਚ ਨਾਲੇ ਪਾਇਆ ਜੀ ਫੇਸਬੁੱਕ ਤੇ ਵੀ ਇਹ ਬੰਦਾ ਚੋਰ ਆਇਆ ਸਮਾਨ ਦਾ ਮਾਮਲਾ ਫੋਟੋ ਟਾਇਰ ਫੜ ਗਿਆ ਜੀ। ਸਾਰੀ ਮੂਵੀ ਬਣਾ, ਸਾਰੀ ਮੂਵੀ ਬਣਾ।
ਮੈਂ ਦੇਖ ਕਿਸੇ ਨੂੰ ਕੁਛ ਨਹੀਂ ਕਵਾਂਗਾ, ਜੇ ਮੈਂ ਆਪਣੀ ਆਈ ਪਾ ਜਾ ਸਾਰਾ ਮਹੱਲਾ ਇਕੱਠਾ ਹੋ ਏ, ਇੱਕ ਮਿੰਟ, ਬਿਲਕੁਲ ਚੁੱਪ, ਤੇਰੇ ਨਾਲ ਮੈਂ ਗੱਲ ਨਹੀਂ ਕਰਦਾ, ਚੁੱਪ ਹੋ ਜਾ, ਥੱਪੜ ਮਾਰਾਂ ਤੇਰੇ ਮੈਂ, ਚੁੱਪ।
ਮੇਰੀ ਗੱਲ ਸੁਣ ਯਾਰ।
ਮੈਂ ਤੇਰੀ ਮਾਂ ਚੋਦਾ ਭੈਣ ਕੇ ਲੋੜੇ, ਚੁੱਪ ਹੋ ਜਾ ਤੂੰ। क्या क्या उठाया ये प्यार से बता दे, आला पैसे भी, मतलब कोई सामान नहीं चाहिए, मतलब कोई कुछ नहीं।
कह रहे थे वो बंदा कहाँ गया दूजा?
ना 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 ना, मैं क्या क्या कर रहा, तू कह रहा मैं सब सामान गर्म करना, सिलेंडर लौट रहे हैं।
हम उस टाइम पर
मैं कहा दारू पी रहा है? कह रहा हाँ, दारू पी रहे हैं।
अच्छा।
तू कह रहा ਤੈਨੇ ਰਾਤ ਪੈਗ ਲਾਏ ਲਾਏ ਸੀ ਨਾ?
क्या क्या एक बड़ा सिलेंडर है, एक छोटा सिलेंडर है।
ना, एक सिलेंडर।
दो सिलेंडर, मेरे पांच एक मोटर।
एक मोटर है।
2 ਮਿੰਟ ਬੋਲ, ਉਹਨੂੰ ਬੋਲਣ ਤਾਂ ਲੈਣ ਦੇ, ਬੋਲ ਬੋਲ।
एक टापा, एक सिलेंडर, एक गुल्लक था 22,500 में, उसमें कैश पड़ा, एक चूल्हा, एक गुड़िया के छोटे पर्स में कंगन पड़े हैं, वो भी नहीं है।
हाँ। हाँ, एक चूल्हा। वो भी मिल जाएंगे।
हाँ, एक गुल्लक है।
सब बात खत्म करो, अभी मिल जाओ।
ਸੋ ਮੈਂ ਹਾਂ Sandeep Choudhary ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅੱਜ ਅਸੀਂ ਆਏ ਹਾਂ ਓਲਡ ਰਾਜਪੁਰਾ, ਪੁਰਾਣਾ ਰਾਜਪੁਰਾ ਦੀ ਇਹ ਸੰਘਣੀਆਂ ਗਲੀਆਂ ਤੁਸੀਂ ਦੇਖ ਸਕਦੇ ਹੋ ਕਿ ਇਹ ਪਤਲੀਆਂ ਗਲੀਆਂ, ਇਸ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਹੈ। ਅੱਜ ਉਹਦੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਪੁਲਿਸ ਜਿਹੜੀ ਹੈ, ਰਾਜਪੁਰਾ ਫੋਕਲ ਪੁਆਇੰਟ ਪੁਲਿਸ ਕਿਸ ਤਰ੍ਹਾਂ ਉਹਦੇ, ਜੋ ਸਾਨੂੰ ਮਦਈ ਨੇ ਦੱਸਿਆ ਕਿਵੇਂ ਉਹਦੇ ਨਾਲ ਧੱਕਾ ਹੋ ਰਿਹਾ ਹੈ। ਚੋਰ ਉਰੇ ਚੋਰੀ ਹੋਈ ਹੈ, ਚੋਰ ਫੜ ਕੇ ਦਿੱਤੇ ਹੈ ਤੇ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੈ, ਜਦ ਕਿ ਇਹਨਾਂ ਵੱਲੋਂ ਚੋਰ ਨੂੰ ਫੜ ਕੇ ਉਹਦੀ ਵੀਡੀਓ ਬਣਾਈ ਗਈ ਹੈ। ਚੋਰ ਸਾਰੀਆਂ ਚੀਜ਼ਾਂ ਮੰਨਿਆ ਕਿ ਅਸੀਂ ਕੀ ਕੀ ਇਸ ਘਰ ਤੋਂ ਚੋਰੀ ਕੀਤਾ ਸੀਗਾ ਤੇ ਫੜ ਕੇ ਜਦ ਘਰ ਦੇ ਪੁਲਿਸ ਦੇ ਹਵਾਲੇ ਕਰਦੇ ਆ ਤਾਂ ਉਸ ਤੋਂ ਬਾਅਦ ਜਿਹੜਾ ਹੈ ਕੋਈ ਕਾਰਵਾਈ ਨਹੀਂ ਹੁੰਦੀ, ਸਮਾਨ ਪੂਰਾ ਨਹੀਂ ਮਿਲਦਾ। ਤੇ ਪੁਲਿਸ ਵੱਲੋਂ ਜੋ ਇਹਨਾਂ ਨੇ ਦੱਸਿਆ ਹੈ, ਜਿਨ੍ਹਾਂ ਨੇ ਆਰੋਪ ਲਾਏ ਹੈ, ਇਹ ਜਿਨ੍ਹਾਂ ਦੇ ਘਰ ਅਸੀਂ ਆਏ ਹਾਂ, ਚੋਰੀ ਹੋਈ ਸੀ, ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਫੋਕਲ ਪੁਆਇੰਟ ਪੁਲਿਸ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਤੇ ਪੁਲਿਸ ਜਿਹੜਾ ਹੈ ਕੋਈ ਕਾਰਵਾਈ ਨਹੀਂ ਕਰ ਰਹੀ ਹੈ। ਸੋ ਆਪਾਂ ਤੁਹਾਨੂੰ ਪਹਿਲਾਂ ਘਰ ਦਿਖਾਵਾਂਗੇ ਕੀ ਕੀ ਚੀਜ਼ ਚੋਰੀ ਹੋਈ ਹੈ। ਇਹ ਦੇਖੋ ਤੁਸੀਂ, ਇਹ ਛੋਟਾ ਜਿਹਾ ਘਰ ਹੈ ਜਿੱਥੇ ਕਿ ਪਹਿਲਾਂ ਤਾਂ ਸਭ ਤੋਂ ਪਹਿਲਾਂ ਟੁੱਲੂ ਪੰਪ ਜਿਹੜਾ ਹੈ ਚੋਰੀ ਹੋ ਚੁੱਕਿਆ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਚੋਰਾਂ ਨੇ ਜਿਹੜਾ ਹੈ ਅੰਦਰ ਸਾਰਾ ਸਮਾਨ, ਤੁਸੀਂ ਦੇਖ ਸਕਦੇ ਹੋ ਕਿ ਸਾਰਾ ਸਮਾਨ ਜਿਹੜਾ ਹੈ ਬਿਖਰਿਆ ਪਿਆ ਹੈ। ਕਿੰਨਾ ਸਮਾਨ ਚੋਰੀ ਹੋਇਆ ਉਹ ਆਪਾਂ ਤੁਹਾਨੂੰ ਦੱਸਾਂਗੇ। ਜੋ ਦੀਪਕ ਜੀ ਨੇ ਪੁਲਿਸ ਨੂੰ ਰਿਪੋਰਟ ਲਿਖਾਈ ਹੈ, ਉਸ ਵਿੱਚ ਕੀ ਕੀ ਸਮਾਨ ਲਿਖਾਇਆ ਤੇ ਚੋਰਾਂ ਨੇ ਕੀ ਕੀ ਮੰਨਿਆ, ਪਹਿਲਾਂ ਤਾਂ ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ ਇਸ ਤੋਂ ਬਾਅਦ। ਤੇ ਤੁਸੀਂ ਪਹਿਲਾਂ ਉਹ ਵੀਡੀਓ ਦੇਖੋ ਜਿਸ ਵਿੱਚ ਦੀਪਕ ਕੁਮਾਰ ਦੇ ਅੱਗੇ ਇਹ ਚੋਰ ਜਿਹੜੇ ਆ ਜਦ ਫੜੇ ਜਾਂਦੇ ਆ ਤਾਂ ਇਹ ਕੀ ਕੀ ਮੰਨ ਰਹੇ ਆ, ਤੇ ਮੰਨਣ ਤੋਂ ਬਾਅਦ ਦੀਪਕ ਕੁਮਾਰ ਜੀ ਵੱਲੋਂ ਜਿਹੜਾ ਹੈ ਇਹਨਾਂ ਨੂੰ ਫੋਕਲ ਪੁਆਇੰਟ ਚੌਂਕੀ ਜਿਹੜੇ ਬਲਬੀਰ ਜੀ ਹੈਗੇ, ਉਹਨਾਂ ਦੇ ਹਵਾਲੇ ਕੀਤਾ ਜਾਂਦਾ ਇੰਚਾਰਜ, ਲੇਕਿਨ ਸੁਣਵਾਈ ਕੋਈ ਨਹੀਂ ਹੋਈ, ਚੋਰ ਨੂੰ ਛੱਡ ਦਿੱਤਾ ਗਿਆ। ਹੁਣ ਐਸਐਸਪੀ ਸਾਹਿਬ ਦੇਖਣਗੇ, ਡੀਐਸਪੀ ਸਾਹਿਬ ਇਸ ਚੀਜ਼ ਨੂੰ ਦੇਖਣਗੇ। ਇਸ ਵੀਡੀਓ ਤੋਂ ਬਾਅਦ ਫੋਕਲ ਪੁਆਇੰਟ ਚੌਂਕੀ ਇੰਚਾਰਜ ਤੋਂ ਕੀ ਜਵਾਬ ਮੰਗਦੇ ਹੋ ਕਿ ਇਹ ਚੋਰੀ ਜਿਹੜੀ ਹੋਈ ਹੈ, ਇਹਦੇ ਪਿੱਛੇ ਕੀ ਰਾਜ ਹੈ ਤੇ ਚੋਰ ਨੂੰ ਆਖਰ ਕਿਉਂ ਛੱਡਿਆ ਗਿਆ? ਆਰ ਜੀ ਵੱਲੋਂ ਜਿਹੜੀ ਵੀਡੀਓ ਬਣਾਈ ਹੈ, ਉਸੇ ਚੋਰ ਸਭ ਕੁਝ ਮੰਨ ਰਹੇ ਹੈ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਚੋਰਾਂ ਨੂੰ ਛੱਡ ਦਿੱਤਾ ਜਾਂਦਾ ਹੈ ਤੇ ਦੀਪਕ ਕੁਮਾਰ ਜੀ ਨੂੰ ਇਹ ਕਹਿ ਕੇ ਉੱਥੋਂ ਭੇਜ ਦਿੱਤਾ ਜਾਂਦਾ ਕਿ ਅਸੀਂ ਇਸ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਇਸ ਤੇ ਪਰਚਾ ਦਰਜ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕੀ ਕੀ ਸਮਾਨ ਬਰਾਮਦ ਹੋਇਆ। ਦੀਪਕ ਕੁਮਾਰ ਜੀ ਨੂੰ ਪੁਲਿਸ ਵੱਲੋਂ ਨਾ ਤਾਂ ਹੁਣ ਤੱਕ ਕੋਈ ਬੁਲਾਇਆ ਗਿਆ ਤੇ ਨਾ ਕੋਈ ਗੱਲਬਾਤ ਕੀਤੀ ਗਈ ਹੈ। ਫਿਲਹਾਲ ਚੋਰ ਨੂੰ ਜਿਹੜਾ ਹੈ ਛੱਡ ਦਿੱਤਾ ਗਿਆ ਹੈ। ਸੋ ਦੀਪਕ ਕੁਮਾਰ ਜੀ ਸਾਡੇ ਨਾਲ ਮੌਜੂਦ ਹੈ। ਪਹਿਲਾਂ ਮੈਂ ਤੁਹਾਨੂੰ ਦਿਖਾ ਰਿਹਾ ਇਹਨਾਂ ਦੇ ਘਰ ਦੇ ਹਾਲਾਤ ਜੋ ਚੋਰਾਂ ਨੇ ਕੀਤੇ ਆ। ਤੁਸੀਂ ਦੇਖ ਸਕਦੇ ਹੋ, ਇਹ ਰਸੋਈ ਦੇ ਹਾਲਾਤ ਹੈ। ਕਮੈਂਟ ਬਾਕਸ ਦੇ ਵਿੱਚ ਤੁਸੀਂ ਦੱਸੋ ਕਿ ਇਹ ਪੁਲਿਸ ਦੀ ਕਾਰਵਾਈ ਜਿਹੜੀ ਹੈਗੀ, ਇਹ ਠੀਕ ਹੈ ਜਾਂ ਗਲਤ ਹੈ। ਐਸਐਸਪੀ ਸਾਹਿਬ ਤੱਕ ਇੱਕ ਵੀਡੀਓ ਪਹੁੰਚਣੀ ਚਾਹੀਦੀ ਹੈ। ਰਾਜਪੁਰਾ ਦੇ ਡੀਐਸਪੀ ਸਾਹਿਬ ਨੂੰ ਇਸ ਚੀਜ਼ ਦੀ ਨੌਲੇਜ ਹੈ ਜਾਂ ਨਹੀਂ ਹੈ, ਇਹਦੀ ਵੀਡੀਓ ਜਿਹੜੀ ਹੈ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਆਖਰ ਉਹਨਾਂ ਦੇ ਮੁਲਾਜ਼ਮ ਜਿਹੜੇ ਹੈ, ਫੋਕਲ ਪੁਆਇੰਟ ਇੰਚਾਰਜ ਜਿਹੜੇ ਹੈ, ਉਹ ਆਖਰ ਕਰ ਕੀ ਰਹੇ ਹੈ। ਤੁਸੀਂ ਦੇਖ ਸਕਦੇ ਹੋ ਇਹ ਇਨਵਰਟਰ ਵਗੈਰਾ ਜਿਹੜਾ ਤੁਸੀਂ ਦੱਸਦੇ, ਇਹ ਇਨਵਰਟਰ ਚੋਰੀ ਹੋਇਆ ਸੀਗਾ ਜੀ?
ਇਹ ਨਹੀਂ, ਇਹ ਖੋਲ੍ਹਦੇ ਸੀਗੇ ਉਹਨਾਂ ਦਾ।
ਇਹ ਖੋਲ ਰਹੇ ਸੀਗੇ। ਸੋ ਆਪਾਂ ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਤੁਸੀਂ ਦੇਖੋ ਘਰ ਦੇ ਕੀ ਹਾਲਾਤ ਇਹਨਾਂ ਨੇ ਬਣਾਏ ਆ ਚੋਰਾਂ ਨੇ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਦੀਪਕ ਜੀ ਨਾਲ ਤੇ ਪੂਰੀ ਗੱਲ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੀਪਕ ਜੀ, ਸਾਨੂੰ ਦੱਸੋ ਵੀ ਕੀ ਮਾਮਲਾ ਹੈ। ਅਸੀਂ ਵੀਡੀਓ ਤੁਹਾਡੀ ਦਿਖਾ ਚੁੱਕੇ ਹਾਂ ਟੀਵੀ ਤੇ, ਤੇ ਤੁਸੀਂ ਮੈਨੂੰ ਦੱਸੋ ਕਿ ਮਾਮਲਾ ਆਖਰ ਹੈ ਕਿ ਚੋਰ ਕਿਵੇਂ ਚੋਰੀ ਹੋਈ ਹੈ ਤੇ ਕਿਵੇਂ ਉਹ ਫੜੇ ਗਏ ਹੈ ਤੇ ਕਿਵੇਂ ਤੁਸੀਂ ਵੀਡੀਓ ਬਣਾਈ, ਉਸ ਤੋਂ ਬਾਅਦ ਕੀ ਕੁਝ ਹੋਇਆ ਤੁਹਾਡੇ ਨਾਲ, ਅੱਜ ਤੱਕ ਕਿੰਨੇ ਦਿਨ ਹੋ ਚੁੱਕੇ, ਸਾਰੀ ਗੱਲ ਤੁਸੀਂ ਦੱਸੋ।
ਸਰ, ਮੈਂ 7 ਤਰੀਕ ਨੂੰ ਅਸੀਂ ਬਾਹਰ ਗਏ ਹੋਏ ਸੀਗੇ, ਫੈਮਿਲੀ 'ਚ ਕਿਸੇ ਦੀ ਡੈਥ ਹੋ ਗਈ ਸੀਗੀ ਜੀ। ਜਿਵੇਂ ਹੀ 7 ਤਰੀਕ ਨੂੰ ਰਾਤ ਨੂੰ ਚੋਰੀ ਹੋਈ ਹੈ, ਸਾਨੂੰ 8 ਨੂੰ ਸਵੇਰੇ ਪਤਾ ਲੱਗਿਆ ਜੀ। ਜਿਵੇਂ ਹੀ ਅਸੀਂ ਪਤਾ ਲੱਗਿਆ ਸਾਨੂੰ, ਸ਼ਾਮ ਦੇ ਟਾਈਮ ਅਸੀਂ ਜਾ ਕੇ ਦਰਖਾਸਤ ਦੇ ਕੇ ਆਏ ਵੀ ਸਾਡੇ ਘਰ ਚੋਰੀ ਹੋ ਗਈ। ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਅਸੀਂ ਆਪ ਹੀ ਜਾਂਚ ਪੜਤਾਲ ਕੀਤੀ। ਉਸ ਟਾਈਮ ਕੋਈ ਵੀ ਮਤਲਬ ਦਰਖਾਸਤ ਦਿੱਤੀ ਨੂੰ ਵੀ 2 ਘੰਟੇ ਹੋ ਗਏ ਸੀ, ਕੋਈ ਮੁਲਾਜ਼ਮ ਤੱਕ ਦੇਖਣ ਨਹੀਂ ਆਇਆ ਸੀਗਾ ਘਰ ਹੀ। ਅਤੇ ਉਸ ਤੋਂ ਬਾਅਦ ਅਸੀਂ ਆਪ ਜਾਂਚ ਪੜਤਾਲ ਕੀਤੀ, ਪਤਾ ਲੱਗਿਆ ਕਿ ਨਾਲ ਵਾਲੇ ਇੱਕ ਪ੍ਰਵਾਸੀ ਰਹਿੰਦਾ ਸੀਗਾ, ਉਹਨੇ ਚੋਰੀ ਕੀਤੀ ਸੀਗੀ ਜੀ। ਅਤੇ ਉਸ ਤੋਂ ਬਾਅਦ ਅਸੀਂ ਆਪ ਹੀ ਪਤਾ ਲਗਾ ਕੇ ਉਹਨੂੰ ਪਕੜ ਲਿਆ ਅਤੇ ਉਹਨੂੰ ਸਾਰਾ ਕੁਛ ਉਸ ਤੋਂ ਪੁੱਛਿਆ, ਉਹਨੇ ਸਾਰਾ ਕੁਛ ਮੰਨ ਲਿਆ ਕਿ ਮੈਂ ਚੋਰੀ ਕੀਤੀ ਸੀਗੀ। ਅਤੇ ਉਸ ਤੋਂ ਬਾਅਦ ਅਸੀਂ ਉਹਨੂੰ ਪਕੜ ਕੇ ਪੁਲਿਸ ਸਟੇਸ਼ਨ ਦੇ ਕੇ ਆਏ ਫੋਕਲ ਪੁਆਇੰਟ ਦੇ ਵਿੱਚ ਹੀ। ਪੁਲਿਸ ਸਟੇਸ਼ਨ ਦੇਣ ਤੋਂ ਬਾਅਦ ਉਹਨਾਂ ਨੇ ਉੱਥੇ ਇੰਸਪੈਕਟਰ ਬਲਵੀਰ ਸਿੰਘ ਸੀਗੇ, ਉਹਨਾਂ ਨੂੰ ਹੈਂਡਓਵਰ ਕਰਕੇ ਆਏ ਚੋਰ ਨੂੰ ਜੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਹੁਣ ਚਲੇ ਜਾਓ, ਕਿ ਅਸੀਂ ਇਸ ਤੋਂ ਸਾਰੀ ਪੁੱਛਗਿੱਛ ਕਰਕੇ ਸਮਾਨ ਬਰਾਮਦ ਕਰਕੇ ਤੁਹਾਨੂੰ ਅਗਲੇ ਦਿਨ ਬੁਲਾਵਾਂਗੇ। ਅੱਜ ਸਰ 14 ਤਰੀਕ ਹੋ ਗਈ, ਅਸੀਂ 8 ਤਰੀਕ ਨੂੰ ਚੋਰ ਨੂੰ ਫੜ ਕੇ ਦੇ ਕੇ ਆਏ ਸੀਗੇ। ਅੱਜ ਤੱਕ ਸਾਨੂੰ ਪੁਲਿਸ ਸਟੇਸ਼ਨ ਤੋਂ ਕੋਈ ਵੀ ਫੋਨ ਨਹੀਂ ਆਇਆ, ਨਾ ਹੀ ਸਾਨੂੰ ਉੱਥੇ ਬੁਲਾਇਆ ਗਿਆ। ਔਰ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਅਗਲੇ ਦਿਨ ਹੀ ਚੋਰ ਨੂੰ ਛੱਡ ਦਿੱਤਾ ਸੀਗਾ ਜੀ। ਇਹਦੇ ਵਿੱਚ ਮਤਲਬ ਚੋਰ ਨੂੰ ਜਿਵੇਂ ਉਹਨਾਂ ਨੇ ਛੱਡ ਦਿੱਤਾ ਸੀ, ਸਾਨੂੰ ਪਤਾ ਲੱਗਿਆ ਅਤੇ ਅਸੀਂ ਮਤਲਬ ਉਹਨਾਂ ਨੇ ਫੋਨ ਵਗੈਰਾ ਕੀਤਾ ਇਹਨਾਂ ਨੂੰ, ਆਪਣਾ ਮਕਾਨ ਮਾਲਕਾਂ ਨੂੰ, ਕਿ ਜਿਹੜਾ ਸਮਾਨ ਬਰਾਮਦ ਹੋਇਆ ਸੀ ਉਹ ਵੀ ਸਾਨੂੰ ਦੇ ਜਾਓ, ਅਸੀਂ ਆਪ ਉਹਨਾਂ ਨੂੰ ਬਰਾਮਦ ਕਰਵਾ ਦੇਵਾਂਗੇ ਸਮਾਨ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਤੇ ਕੀ ਰਵੱਈਆ ਰਿਹਾ ਫੋਕਲ ਪੁਆਇੰਟ ਪੁਲਿਸ ਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਰਵੱਈਆ ਸਰ, ਉੱਥੇ ਜਾ ਕੇ ਅਸੀਂ ਉਹਨਾਂ ਨੂੰ ਪਕੜਾਇਆ, ਨਾ ਸਾਨੂੰ ਕੋਈ ਉਹਨਾਂ ਨੇ ਪੁੱਛ ਗਿੱਛ ਕੀਤੀ, ਨਾ ਸਾਡੇ ਸਾਹਮਣੇ ਕੁਛ ਕੀਤਾ। ਇੱਕ ਉਹਨੂੰ ਫੜ ਕੇ ਅੰਦਰ ਦੇ ਦਿੱਤਾ ਸੀਗਾ ਅਤੇ ਉਸ ਤੋਂ ਬਾਅਦ ਸਾਨੂੰ ਭੇਜ ਦਿੱਤਾ ਸੀਗਾ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਜਾਓ, ਅਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਥੋੜ੍ਹੀ ਬਹੁਤੀ ਇਸ ਤੋਂ ਪੁੱਛੋ ਗਿੱਛੋ ਵੀ ਮਕਾਨ ਮਾਲਕ ਨੂੰ ਤੁਸੀਂ ਬੁਲਾਓ। ਕਹਿੰਦਾ ਮਕਾਨ ਮਾਲਕ ਨੂੰ ਮੈਂ ਕੀ ਕਰਨਾ ਬੁਲਾ ਕੇ, ਵੀ ਕਿੱਥੋਂ ਦੇ ਹੈਗੇ ਆ, ਕੀ ਹੈਗਾ, ਉਹਦੇ ਨਾਲ ਦੇ ਹੋਰ ਬੰਦੇ ਜਿਹੜਾ ਸੀਗਾ ਜਿਹੜਾ ਭੱਜਿਆ ਹੋਇਆ ਉਹਨੂੰ ਪੁੱਛੋ, ਉਹਨੂੰ ਪਕੜੋ। ਉਹਨਾਂ ਨੇ ਸਾਨੂੰ ਕੋਈ ਵੀ ਜਵਾਬ ਨਹੀਂ ਦਿੱਤਾ ਅਤੇ ਆਪ ਚਲੇ ਗਏ ਸੀਗੇ। ਸਾਨੂੰ ਵੀ ਕਹਿ ਤਾ ਤੁਸੀਂ ਜਾਓ, ਅਗਲੇ ਦਿਨ ਤੁਹਾਨੂੰ ਬੁਲਾ ਲਵਾਂਗੇ ਅਸੀਂ।
ਤੇ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਚੋਰ ਤੋਂ ਸਮਾਨ ਮਨਵਾ ਰਹੇ ਹੋ, ਕਿਆ ਉਹ ਸਮਾਨ ਸਾਰਾ ਬਰਾਮਦ ਹੋਇਆ?
ਨਹੀਂ ਸਰ, ਉਹਦੇ ਵਿੱਚੋਂ ਅੱਧਾ ਸਮਾਨ ਬਰਾਮਦ ਹੋਇਆ, ਗੈਸ ਸਿਲੰਡਰ ਨਹੀਂ ਬਰਾਮਦ ਹੋਇਆ ਸਾਨੂੰ ਜੀ ਇੱਕ, ਅਤੇ ਉਸ ਤੋਂ ਬਾਅਦ ਕੈਸ਼ ਨਹੀਂ ਬਰਾਮਦ ਹੋਇਆ ਅਤੇ ਥੋੜ੍ਹਾ ਬਹੁਤਾ ਚਾਂਦੀ ਦਾ ਸਮਾਨ ਸੀਗਾ ਉਹ ਨਹੀਂ ਬਰਾਮਦ ਹੋਇਆ ਬਿਲਕੁਲ ਵੀ ਜੀ।
ਤੇ ਟੋਟਲ ਸਮਾਨ ਕਿਹੜਾ ਕਿਹੜਾ ਸੀਗਾ ਜੀ?
ਉਹਦੇ ਵਿੱਚ ਸਰ ਟੱਪ ਸੀਗੇ ਅਤੇ ਬਾਲਟੀਆਂ ਸੀਗੀਆਂ, ਆਟੇ ਵਾਲਾ ਢੋਲ ਸੀਗਾ, ਸਿਲੰਡਰ ਦੋ ਸੀਗੇ ਜੀ, ਇੱਕ ਗੈਸ ਸੀਗਾ ਜੀ, ਅਤੇ ਉਸ ਤੋਂ ਬਾਅਦ ਆਪਣਾ ਕੈਸ਼ ਸੀਗਾ ਜੀ, ਅਤੇ ਸਾਰੇ ਬਰਤਨ ਸੀਗੇ ਘਰ ਦੇ, ਕੁੱਕੜ, ਕੜਾਹੀਆਂ ਵਗੈਰਾ, ਗਲਾਸ ਵਗੈਰਾ, ਕੌਲੀਆਂ ਵਗੈਰਾ, ਚਮਚੇ ਵਗੈਰਾ, ਕੈਸ਼ ਸੀਗਾ, ਬੱਚਿਆਂ ਦੀ ਛੋਟੀ ਛੋਟੀ ਗੁੱਲਕਾਂ ਪਈਆਂ ਸੀ, ਉਹਦੇ ਵਿੱਚ ਪੈਸੇ ਸੀਗੇ ਅਤੇ ਚਾਂਦੀ ਦਾ ਸਮਾਨ ਸੀਗਾ ਸਾਰਾ ਜੀ। ਉੱਥੇ ਸਾਰਾ ਦਰਖਾਸਤ ਦੇ ਵਿੱਚ ਸਮਾਨ ਮੈਨੇ ਲਿਖਵਾਇਆ ਹੋਇਆ ਜੀ।
ਕੀ ਮੰਗ ਕਰਦੇ ਹੋ ਐਸਐਸਪੀ ਸਾਹਿਬ ਤੋਂ, ਡੀਐਸਪੀ ਸਾਹਿਬ ਤੋਂ, ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹਨਾਂ ਨੇ ਚੋਰ ਨੂੰ ਕਿਉਂ ਛੱਡਿਆ ਜੀ? ਨਾ ਮੈਨੂੰ ਉਹਨਾਂ ਨੇ ਥਾਣੇ ਦੇ ਵਿੱਚ ਬੁਲਾਇਆ, ਨਾ ਕੁਛ ਕੀਤਾ। ਐਵੇਂ ਤਾਂ ਦਰਖਾਸਤ ਦੇਣ ਦਾ ਕੋਈ ਫਾਇਦਾ ਨਹੀਂ ਹੋਏਗਾ ਜੀ।
ਕਿਆ ਕੋਈ ਪਰਚਾ ਪੁਰਚਾ ਤਾਂ ਨਹੀਂ ਦਰਜ ਕਰਤਾ, ਤੁਹਾਨੂੰ ਪਤਾ ਨਾ ਲੱਗਿਆ ਹੋਵੇ?
ਉਹਨਾਂ ਨੇ ਕੋਈ ਪਰਚਾ ਨਹੀਂ ਕੀਤਾ ਦਰਜ ਜੀ, ਸਿਰਫ ਅਗਲੇ ਦਿਨ ਚੋਰ ਨੂੰ ਛੱਡ ਦਿੱਤਾ ਜੀ। ਉਹਨਾਂ ਨੇ ਕੋਈ ਵੀ ਆਪਣਾ ਐਕਸ਼ਨ ਨਹੀਂ ਲਿੱਤਾ ਜੀ। ਉਹਨਾਂ ਨੇ ਬਿਲਕੁਲ ਲਾਈਟਲੀ ਕੀਤਾ ਵੀ ਲਾਈਟਲੀ ਚੋਰੀ ਹੋਈ ਆ। ਐਵੇਂ ਤਾਂ ਚੋਰੀ ਦੀ ਵਾਰਦਾਤਾਂ ਹੋਰ ਵੱਧ ਜਾਣਗੀਆਂ ਰਾਜਪੁਰੇ ਦੇ ਵਿੱਚ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹੈਗੇ ਇਨਸਾਫ ਲੈਣ ਵਾਸਤੇ ਫਿਰ ਰਹੇ ਆ, ਉਹ ਤਾਂ ਦੁਖੀ ਹੋ ਰਹੇ ਆ, ਜਿਨ੍ਹਾਂ ਨੇ ਚੋਰੀ ਕੀਤੀ ਹੈ ਪੁਲਿਸ ਉਹਨਾਂ ਨੂੰ ਛੱਡ ਦਿੰਦੀ ਹੈ ਤੇ ਕੋਈ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਜਾਂਦੀ। ਸੋ ਸਾਰੀ ਤੁਹਾਨੂੰ ਸਟੋਰੀ ਦਿਖਾਈ ਹੈ, ਤੁਹਾਡਾ ਇਸ ਵਿੱਚ ਕੀ ਕਹਿਣਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਤਾਂ ਕਿ ਇਹ ਪਟਿਆਲਾ 'ਚ ਬੈਠੇ ਐਸਐਸਪੀ ਸਾਹਿਬ ਦੀ ਨੌਲੇਜ ਦੇ ਵਿੱਚ ਆਉਣੀ ਚਾਹੀਦੀ ਹੈ ਤੇ ਆਪਾਂ ਕੋਸ਼ਿਸ਼ ਕਰਾਂਗੇ ਜਿਹੜੇ ਫੋਕਲ ਪੁਆਇੰਟ ਇੰਚਾਰਜ ਹੈ ਬਲਬੀਰ ਸਿੰਘ, ਉਹਨਾਂ ਨਾਲ ਗੱਲਬਾਤ ਕਰਨ ਦੀ, ਜੇ ਉਹ ਸਾਡੇ ਨਾਲ ਗੱਲ ਕਰਦੇ ਹੈ। ਨਹੀਂ ਤਾਂ ਅਸੀਂ ਸਟੋਰੀ ਜਿਹੜੀ ਹੈ ਇਸ ਤਰ੍ਹਾਂ ਹੀ ਚਲਾ ਦਾਂਗੇ ਤੇ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਜ਼ਰੂਰ ਲਿਆਵਾਂਗੇ ਕਿ ਦੇਖੋ ਤੁਸੀਂ ਕਿ ਫੋਕਲ ਪੁਆਇੰਟ ਚੌਂਕੀ ਇੰਚਾਰਜ ਜਿਹੜੇ ਹੈ, ਉੱਥੇ ਬੈਠੇ ਜਿਹੜੇ ਮੁਲਾਜ਼ਮ ਹੈ, ਉਹ ਕਿਸ ਤਰ੍ਹਾਂ ਦਾ ਲੋਕਾਂ ਨਾਲ ਇਨਸਾਫ ਕਰ ਰਹੇ ਹੈ। ਡੀਐਸਪੀ ਸਾਹਿਬ ਨੂੰ ਵੀ ਗੁਹਾਰ ਲਾਵਾਂਗੇ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇਹ ਗੁਹਾਰ ਲਾਵਾਂਗੇ। ਇਹ ਤੁਹਾਡੇ ਵੋਟਰ ਹੈ ਮੈਡਮ, ਇਹਨਾਂ ਦੀ ਗੁਹਾਰ ਜਿਹੜੀ ਹੈ ਉਹ ਤੁਹਾਨੂੰ ਸੁਣਨੀ ਚਾਹੀਦੀ ਹੈ ਤੇ ਤੁਰੰਤ ਜਿਹੜੇ ਹੈ ਜੇ ਅਫਸਰ ਹੈ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਜੇ ਉਹ ਸੱਚੇ ਹੈ। ਜੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਚੋਰ ਨੂੰ ਕਿਉਂ ਛੱਡਿਆ, ਇਸ ਚੀਜ਼ ਦਾ ਜਵਾਬ ਜਿਹੜਾ ਹੈ ਫੋਕਲ ਪੁਆਇੰਟ ਚੌਂਕੀ ਇੰਚਾਰਜ ਬਲਬੀਰ ਸਿੰਘ ਨੂੰ ਦੇਣਾ ਪਏਗਾ।
ਹਾਂਜੀ ਸਰ।
ਬਲਬੀਰ ਸਿੰਘ ਜੀ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ ਸਰ।
ਚੌਂਕੀ ਇੰਚਾਰਜ ਫੋਕਲ ਪੁਆਇੰਟ। ਸਰ, ਮੈਂ News89 ਦੇ ਸਟੂਡੀਓ ਤੋਂ ਬੋਲ ਰਿਹਾ ਲਾਈਵ, ਤੇ ਤੁਹਾਡੇ ਨਾਲ ਮੈਂ ਗੱਲ ਕਰਨੀ ਸੀ ਇੱਕ ਖਬਰ ਸੰਬੰਧੀ।
ਹੁਕਮ ਕਰੋ ਸਰ।
ਸਰ, ਇੱਕ ਨਾ ਦੀਪਕ ਕੁਮਾਰ ਦੇ ਘਰ ਚੋਰੀ ਹੋਈ ਸੀ ਫੋਕਲ ਪੁਆਇੰਟ।
ਕਦੋਂ ਸਰ?
ਇਹ ਖੇੜੇ ਦੇ ਕੋਲ।
ਕਦੋਂ ਸਰ?
ਇਹ 7-8 ਤਰੀਕ ਨੂੰ ਹੋਈ ਸੀ ਜੀ ਚੋਰੀ। ਉਹ ਚੋਰ ਵੀ ਫੜ ਕੇ ਜਿਹੜੀ ਹੈ ਉਹ ਦੇ ਕੇ ਗਏ ਸੀ ਤੇ ਉਹਨਾਂ ਨੇ ਇੱਕ ਵੀਡੀਓ ਵੀ ਦਿੱਤੀ ਸੀ ਜਿਸ ਵਿੱਚ ਚੋਰ ਸਾਰੀ ਚੀਜ਼ਾਂ ਮੰਨ ਰਿਹਾ ਸੀਗਾ ਕਿ ਅਸੀਂ ਇਹ ਚੋਰੀ ਕੀਤਾ ਹੈ। ਤੇ ਉਸ ਤੋਂ ਬਾਅਦ ਉਸ ਕੇਸ ਦਾ ਕੀ ਬਣਿਆ ਜੀ?
ਸਾਡੇ ਕੋਲ ਆਇਆ ਸੀ, ਮੈਨੂੰ ਬੁਲਾਇਆ ਸੀ ਸਵੇਰੇ ਮੈਂ ਇਹਨੂੰ ਮੁੰਡੇ ਨੂੰ, ਇਹ ਮੇਰੇ ਕੋਲ ਆਇਆ ਨਹੀਂ ਦੁਬਾਰਾ ਜੀ। ਤੇ ਐਕਚੁਅਲੀ ਨਾ ਸਮਾਨ ਆਪੇ ਹੀ ਵਾਪਸ ਲੈ ਲਿਆ ਸੀ ਉੱਥੋਂ ਜੀ।
ਨਹੀਂ ਜੀ, ਤੇ ਉਹ ਚੋਰ ਦਾ ਕੀ ਕੀਤਾ ਜੀ ਸਰ?
ਉਹ ਕਰ ਲੈਂਦੇ ਵੈਰੀਫਾਈ ਜੀ, ਮੁੰਡਾ ਦਰਸ਼ਨ ਲਾਲ ਕੋਲ ਸੀਗਾ ਕੇਸ।
ਸਰ ਮੈਂ ਇਹੀ ਪੁੱਛਣਾ ਚਾਹੁੰਦਾ ਸੀਗਾ ਵੀ ਇੰਨੇ ਦਿਨ ਹੋ ਗਏ, ਉਹ ਸਾਡੇ ਸਾਹਮਣੇ ਰੋਇਆ ਜੀ ਚੈਨਲ ਤੇ ਕਿ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਫੋਕਲ ਪੁਆਇੰਟ ਇੰਚਾਰਜ ਨੇ।
ਨਹੀਂ ਨਹੀਂ ਨਹੀਂ, ਮੇਰੇ ਕੋਲ ਆਇਆ ਜੀ, ਬਿਲਕੁਲ ਸੁਣਵਾਈ ਕੀਤੀ। ਕੌਣ ਕਹਿੰਦਾ ਸੁਣਵਾਈ ਨਹੀਂ ਕੀਤੀ ਜੀ? ਮੇਰੇ ਨਾਲ ਗੱਲ ਕਰਾ ਦਿਓ ਜੀ ਤੁਹਾਡੇ ਕੋਲ ਹੈਗਾ ਜੀ।
ਉਹੀ ਜਿਹੜਾ ਇਹ ਦੀਪਕ ਕੁਮਾਰ ਜੀ, ਉਸੀ ਨੇ ਸਾਨੂੰ ਬਿਆਨ ਦਿੱਤਾ ਜੀ।
ਨਹੀਂ, ਨਹੀਂ, ਅਸੀਂ ਲੋਕਾਂ ਦੀ ਸੇਵਾ ਲਈ ਬੈਠੇ ਹਾਂ ਜੀ ਅਸੀਂ।
ਹਾਂਜੀ ਹਾਂਜੀ, ਤੇ ਮਤਲਬ ਤੁਸੀਂ ਚੋਰ ਨੂੰ ਉਸੇ ਦਿਨ ਹੀ ਜਾਣ ਦਿੱਤਾ ਸੀ ਸਰ?
ਨਹੀਂ ਨਹੀਂ, ਭੇਜਿਆ ਸੀਗਾ, ਰਾਤ ਨੂੰ ਲਿਆਏ ਸੀਗੇ, ਸ਼ਰਾਬੀ ਸੀ ਬਹੁਤ, ਉਹਦੇ ਹਾਲਤ 'ਚ ਸ਼ਰਾਬੀ ਠੀਕ ਨਹੀਂ ਸੀਗਾ।
ਅੱਛਾ ਜੀ।
ਦੁਬਾਰਾ ਬੁਲਾਇਆ ਸੀ, ਬੁਲਾ ਕੇ ਦੇਖ ਲੈਂਦੇ ਹਾਂ ਜੋ ਵੀ ਹੈਗਾ।
ਤੇ ਸਰ, ਅੱਜ ਇੰਨੇ ਦਿਨ ਹੋ ਚੁੱਕੇ ਆ ਜੀ, ਤੁਸੀਂ ਬੁਲਾਇਆ ਚੋਰ ਨੂੰ ਜੀ ਉੱਥੇ ਦੁਬਾਰਾ ਪੁੱਛਗਿੱਛ ਵਾਸਤੇ?
ਇਹ ਦੁਬਾਰਾ ਇਹ ਵੀ ਨਹੀਂ ਆਇਆ। ਉਹਦਾ ਮਾਲਕ ਬੁਲਾਇਆ ਸੀ ਜਿਹਦੇ ਕੋਲ ਕੰਮ ਕਰਦਾ ਸੀ, ਅਵਤਾਰ ਸਿੰਘ ਹੈ ਜੀ ਘੱਗਰ ਤੋਂ। ਉਹਨੂੰ ਕਿਹਾ ਸੀ ਪੇਸ਼ ਕਰੇ ਦੁਬਾਰਾ।
ਅੱਛਾ, ਫਿਰ ਕੀਤਾ ਸਰ ਉਸਨੇ ਪੇਸ਼ ਕੀਤਾ ਜੀ?
ਨਹੀਂ, ਪੇਸ਼ ਨਹੀਂ ਕੀਤਾ ਫਿਲਹਾਲ, ਜਦੋਂ ਪੇਸ਼ ਕਰਦਾ ਘਰ ਵੀ ਕਰ ਦਿੰਦੇ।
ਚਲੋ ਸਰ, ਧੰਨਵਾਦ ਜੀ।
ਬਿਆਨ ਲਿਖਾ ਦੇ।
ਤੁਹਾਡੀ ਗੱਲ News89 ਨਾਲ ਹੋ ਰਹੀ ਸੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ ਜੀ।
ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।